ਤਾਂ ਸੂਬੇ 'ਚ ਹੜਾ ਕਾਰਨ ਆਈ ਤ੍ਰਾਸਦੀ ਨੂੰ ਲੈ ਕੇ ਜਿੱਥੇ ਕੀ ਸਰਕਾਰ ਲਗਾਤਾਰ ਯਤਨ ਕਰ ਰਹੀ ਹੈ ਕਿ ਲੋਕਾਂ ਤੱਕ ਵੱਦ ਤੋਂ ਵੱਧ ਰਾਹਤ ਸਮਗਰੀ ਪਹੁੰਚਾਈ ਜਾ ਸਕੇ ਉੱਥੇ ਹੀ ਲੁਧਿਆਣਾ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕੀ ਲੁਧਿਆਣਾ ਦੇ ਵਿੱਚ ਮੇਅਰ ਇੰਦਰਜੀਤ ਕੋਰ ਦੀ ਗਵਾਹੀ ਹੇਠ ਜੋ ਹੈ ਅੱਜ 8 ਟਰੱਕ ਜੋ ਨੇ ਹੜਪੀੜਤਾ ਦੇ ਲਈ ਰਵਾਨਾ ਕੀਤੇ ਗਏ ਨੇ ਰਾਹਤ ਸਮਗਰੀ ਪਰ ਕੇ ਜੋ ਹੈ ਟਰੱਕ ਰਵਾਨਾ ਕੀਤੇ ਗਏ ਨੇ ਜੋ ਕਿ ਹੜਪੀੜ ਦਾ ਕੁਲ ਪਹੁੰਚਣਗੇ ਤੇ ਉਹਨਾਂ ਦੇ ਲਈ ਕਾਫੀ ਜ਼ਿਆਦਾ ਫਾਇਦੇਮੰਦ ਵੀ ਹੋਣਗੇ ਕਹਿ ਸਕਦੇ ਆ ਕਿ ਸੂਬੇ ਪੱਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਕਾਰ ਵੱਲੋਂ ਲਗਾਤਾਰ ਯਤਨਾਂ ਕੀਤੇ ਜਾ ਰਹੇ ਨੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜੋ ਲੋਕ ਮੁਸੀਬਤ ਚ ਨੇ ਉਹਨਾਂ ਦਾ ਵਿਸਥਾਪਨ ਕਰਕੇ ਉਹਨਾਂ ਨੂੰ ਰਾਹਤ ਕੈਂਪਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਅਤੇ ਹੀ ਰਾਹਤ ਸਮੱਗਰੀ ਵੀ ਵੱਡੀ ਗਿਣਤੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੁਧਿਆਣਾ ਦੀਆਂ ਤਸਵੀਰਾਂ ਕਿ ਜਦਿਆ 8 ਟਰੱਕ ਰਵਾਨਾ ਕੀਤੇ ਗਏ ਤਾਂ ਉਸ ਵੇਲੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਉੱਥੇ ਮੌਜੂਦ ਰਹੇ ਅਤੇ ਉਹਨਾਂ ਵੱਲੋਂ ਜੋ ਹੈ ਉਹਨਾਂ ਦੀ ਮੌਜੂਦਗੀ ਦੇ ਵਿੱਚ ਮੇਅਰ ਇੰਦਰਜੀਤ ਕੋਰ ਦੀ ਅਗਵਾਈ ਹੇਠ 8 ਟਰੱਕ ਜੋ ਨੇ ਰਵਾਨਾ ਕੀਤੇ ਗਏ ਨੇ ਜੋ ਕਿ ਜਲਦ ਹੜ੍ਹ ਪੀੜਤਾ ਕੋਲ ਪਹੁੰਚਣਗੇ ਕਹਿੰਦੇ ਆ ਕਿ ਇਹ ਪੰਜਾਬ ਦੇ ਵਿੱਚ ਆਈ ਤਰਾਸ ਦੀ ਅਤੇ ਮੁਸੀਬਤ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਯਤਨ ਕੋਸ਼ਿਸ਼ਾ ਕਰ ਰਹੀ ਹੈ ਕਿ ਲੋਕਾਂ ਨੂੰ ਵੱਦ ਤੋਂ ਵੱਧ ਰਾਹਤ ਦਿੱਤੀ ਜਾ ਸਕੇ ਅਤੇ ਉਸ ਵਿੱਚ ਇਹ ਜੋ ਹੈ ਕੀਤਾ ਗਿਆ ਤੇ 8 ਟਰੱਕ ਜੋਨੇ ਰਾਹਤ ਸਮਗਰੀ ਦੇ ਨਾਲ ਰਵਾਨਾ ਕੀਤੇ ਗਏ ਨੇ ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ ਕੋਵਿੰਤ ਸਿੰਘ ਨੇ ਅਬ ਜਿਸ ਤੱਕ ਆਪਾਂ ਨੂੰ ਪਤਾ ਹੈ ਪੰਜਾਬ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ ਹੈ ਕਿਉਂਕਿ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਬਾਰਡਰੀ ਇਲਾਕਿਆਂ ਦੇ ਵਿੱਚ ਅੱਜ ਉਹਨਾਂ ਦੇ ਵਾਸਤੇ ਪਹਿਲਾ 20 ਮਗਰੀ ਲੁਧਿਆਣਾ ਸ਼ਹਿਰ ਤੋਂ ਭੇਜੀ ਗਈ ਹੈ ਔਰ ਅੱਜ ਇਥੋਂ ਜਿਹੜਾ ਪਸ਼ੂਆਂ ਵਾਸਤੇ ਚਾਰਾ ਜਾਂ ਇਨਸਾਨਾਂ ਵਾਸਤੇ ਜਿਹੜੀਆਂ ਵੀ ਜ਼ਰੂਰਤ ਦੀਆਂ ਚੀਜ਼ਾਂ ਨੇ ਚਾਹੇ ਉਹ ਰਾਸ਼ਨ ਹੈ ਫਰੂਟ ਹੈ ਸੈਂਟਰੀ ਪੈਡਸ ਨੇ ਮੈਡੀਸਿਨਸ ਹੈ ਪਾਣੀ ਹੈ ਉਹ ਸਾਰਾ ਕੁਝ ਜਿਹੜਾ ਸਮਾਨ ਹੈ ਇਕੱਠਾ ਕਰਕੇ ਰਵਾਨਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਸਾਡੇ ਪੰਜਾਬੀ ਭਾਈ ਭੈਣ ਬਾਰਡਰ ਦੇ ਇਲਾਕਿਆਂ ਦੇ ਉੱਤੇ ਇਹਨਾਂ ਹੜਾ ਕਰਕੇ ਬਹੁਤ ਜ਼ਿਆਦਾ ਪੀੜਿਤ ਹੋ ਰਹੇ ਨੇ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਦਿੱਤੀ ਜਾ ਸਕੀ। ਕਿੰਨੇ ਕਨੈਕਟ ਕਨੈਕਟਰ ਕਰਨੇ ਕੋਲ ਨੇ? ਅੱਠ ਟਰੱਕ ਨੇ ਜੀ ਜਾ ਰਹੇ ਨੇ ਚਾਰੇ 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 ਦੇ ਪਸ਼ੂਏ ਪਿਛਮਾਂ ਦੇ ਜਾ ਰਹੇ ਪਸ਼ੂਆਂ ਵਾਸਤੇ ਚਾਰੇ ਲਈ ਜਾ ਰਹੇ ਨੇ ਔਰ ਚਾਰ ਟਰੱਕ ਤੇ ਵਿੱਚ ਬਾਕੀ ਰਾਸ਼ਨ ਸਮਗਰੀ ਔਰ ਸਾਰਾ ਸਬਾਨ ਹੈ ਜਿਹੜਾ। ਹਾਂਜੀ ਅਮਨ ਅਰੋੜਾ ਜੀ ਔਰ ਨਾਲ ਐਮਐਲਏ ਸਹਿਬਾਨ ਸੀਨੀਅਰ ਡਿਪਟੀ ਮੇਅਰ ਸਾਹਿਬ ਡਿਪਟੀ ਮੇਅਰ ਸਾਹਿਬ ਵਲੰਟੀਅਰ ਸਾਡੇ ਸਿਮੀ ਪਸ਼ਾਨ ਚੇਅਰਮੈਨ ਸਾਰੇ ਇੱਥੇ ਪਹੁੰਚੇ ਹੈਗੇ। ਔਰ ਮੈਂ ਆਸ ਕਰਦੀ ਆ ਵੀ ਅਜਿਹੇ ਚੰਗੇ ਕਾਰਜਾਂ ਨੂੰ ਅਸੀਂ ਵਧਾਵਾ ਦਿੰਦੇ ਰਵਾਂਗੇ ਔਰ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਕੇ ਜਾਣੇ ਜਾਂਦੇ ਨੇ ਉਹਨਾਂ ਦੀ ਸਹਾਇਤਾ ਲਈ ਅਜ ਆਪਾਂ ਰਲ ਕੇ ਖੜੇ ਹੋ ਸਕੇ। ਜਿਵੇਂ ਬੀਤੇ ਦਿਨਾਂ ਕੋਟੇ ਦੇ ਆਜਾ کافی ਪਾਣੀ ਆ ਗਿਆ ਹੁਣ ਸਿਚੁਏਸ਼ਨ ਹੈਗੀ ਹੈ। ਸਥਿਤੀ ਬਹੁਤ ਜ਼ਿਆਦਾ ਕੰਟਰੋਲੇਬਲ ਹੈਗੀ ਹੈ। ਕੱਲ ਪਾਰੀ ਬਾਰਿਸ਼ ਮੀਂਹ ਹੋਣ ਕਰਕੇ ਤੁਸੀਂ ਦੇਖਿਆ ਵੀ ਅਪ ਟਿਲ ਦਾ ਬ੍ਰਿੰਦ ਜੀ ਨੂੰ ਆਪਾਂ ਕਹਿੰਦੇ ਬਿਲਕੁਲ ਕਿਨਾਰਿਆਂ ਤੱਕ ਪਾਣੀ ਆਇਆ ਪਰ ਪਾਣੀ ਬਿਲਕੁਲ ਵੀ ਬਾਹਰ ਨਹੀਂ ਆਇਆ ਔਰ ਅੱਜ ਤੁਸੀਂ ਜਾ ਕੇ ਦੇਖ ਸਕਦੇ ਹੋ ਕੱਲ ਸ਼ਾਮ ਦੀ ਵੈਸੇ ਸਥਿਤੀ ਸੀ ਜਿਹੜਾ ਪੁਲੀਆਂ ਦੇ ਨਾਲ ਲਾ ਕੇ ਪਾਣੀ ਲੰਘ ਰਿਹਾ ਸੀ ਉਹ ਵੀ ਡਿੱਡ ਡੋਦੋ ਕੁੱਟੀਆਂ ਹੋ ਗਿਆ ਸੀ ਔਰ ਅੱਜ ਜਿਹੜੀ ਸਥਿਤੀ ਹੈ ਪੂਰੀ ਦੀ ਪੂਰੀ ਅੰਡਰ ਕੰਟਰੋਲ ਹੈਗੀ ਹੈ ਜੀ ਆ ਮੇਰੀ ਹੱਥ ਜੋੜ ਕੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਹੈ ਜੀ ਇਸ ਔਖੀ ਘੜੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਕੜੀਏ ਜੇਕਰ ਕਿਤੇ ਕੋਈ ਦਿੱਕਤ ਆਂਦੀ ਹੈ ਤਾਂ ਹੈਲਪਲਾਈਨ ਕੰਟਰੋਲ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਉਹਨਾਂ ਤੇ ਵੀ ਜ਼ਰੂਰ ਕਾਲ ਕਰਕੇ ਦੱਸ ਸਕਦੇ ਨੇ ਉਸ ਤੋਂ ਇਲਾਵਾ ਇਸ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਿਏ ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਬਿਜਲੀ ਦੀਆਂ ਤਾਰਾਂ ਕਰਕੇ ਜਾਂ ਹੋਰ ਕੋਈ ਹੱਬੀ ਨਭੀ ਨਾ ਹੋਵੇ ਉਹਨਾਂ ਨੂੰ ਘਰ ਦੇ ਅੰਦਰ ਰੱਖਿਏ ਔਰ ਆਪ ਵੀ ਅਸੀਂ ਪਾਣੀ ਦੀ ਵਰਤੋਂ ਇਹ ਜਿਹੜੀ ਉਹ ਬਹੁਤ ਲਿਮਟਿਡ ਕਰੀਏ ਜਿੱਥੇ ਜ਼ਰੂਰਤ ਹੋਵੇ ਉੱਥੇ ਹੀ ਕਰੀਏ ਤਾਂ ਕਿ ਅੱਜ ਦੇ ਇਸ ਦੌਰ ਦੇ ਵਿੱਚੋਂ ਆਪਾਂ ਸਾਰੇ ਜਣੇ ਨਾਲ ਮਿਲ ਕੇ ਇੱਕ ਦੂਸਰੇ ਦਾ ਸਾਥ ਦੇ ਕੇ ਨਿਕਲ ਪਈਏ ਧੰਨਵਾਦ ਜੀ। ਬਈ ਨੋਕਰਾ ਸ਼ਾਸਨ ਬੰਦਗੀਆਂ ਹੋ ਕੀ ਕੀਤਾ ਜਾ ਰਿਹਾ ਸਰ। ਉਹ ਨਾਲ ਮੈਂ ਆਪਣੇ ਵਾਰ ਦੇ ਥੋੜੀ ਦੱਸ ਦਿੰਦਾ ਦੋ ਮਕਾਨ ਗਰੇ ਮੇਰੇ ਵਾਰ ਚ 90 ਚ ਤੇ ਜਦ ਮੈਨੂੰ ਪਤਾ ਲੱਗਿਆ ਮੈਂ ਬੇਨਤੀ ਦੇ 15 ਮਿੰਟ ਦੇ ਉੱਥੇ ਮੈਂ ਪਹੁੰਚ ਗਿਆ ਤੇ ਨਾਲ ਹੀ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਜੀਸੀਬੀ ਬੁਲਾ ਕੇ ਕਿਉਂਕਿ ਤਾਰਾਂ ਉਹਦੇ ਥੱਲੇ ਆ ਗਏ ਸੀ ਜਿਹੜੇ ਮਕਾਨ ਕਰਿਆ ਉਸ ਏਰੀਆ ਦੀ ਲਾਈਟ ਅੱਜ ਹਲੇ ਵੀ ਬੰਦ ਆ ਕੱਲ ਕੱਲ ਦੀ ਲਾਈਟ ਬੰਦ ਆ 36 ਘੰਟੇ ਹੋ ਗਏ ਲਾਈਟ ਬੰਦ ਆ ਹੁਣ ਐਕਸਟ੍ਰੀਨ ਸਾਹਿਬ ਨੂੰ ਕਹਿ ਕੇ ਤਾਰਾਂ ਨਵੀਆਂ ਪਵਾ ਰਹੇ ਆ ਤੇ ਆ ਸ਼ਾਮ ਤੱਕ ਲਾਈਟ ਕਹਿੰਦੇ ਐਕਸਟ੍ਰੀਨ ਨੇ ਵਾਦਾ ਕੀਤਾ ਵੀ ਚੱਲ ਪੂਗਾ ਤੇ ਕੱਲ ਸਾਰਾ ਮਲਬਾ ਸੀ ਉੱਥੋਂ ਚਕਾਇਆ ਤਾਂ ਕਿ ਜਿਹੜਾ ਲਾਂਗੇ ਚ ਗਿਰ ਗਿਆ ਸੀ ਮਲਬਾ ਉਹ ਅਸੀਂ ਚਕਾ ਕੇ ਰਸਤਾ ਕਲੀਅਰ ਕਰਤਾ ਚੈੱਕ ਕੀ ਮਾਪੇ ਜੜੀਆਂ ਨੇ ਪਹਿਲਾਂ ਹੀ ਅ ਕੰਸੈਪਟ ਕੋਸ਼ਿਸ਼ ਕੀਤੀ ਹੈ ਉਸ ਨੂੰ ਲੈ ਕੇ ਕੀ ਕੀ ਗੱਲ ਬੋਲਾਈ ਇਹ ਅਸੀਂ ਕਾਰਪਸ਼ਨ ਨੇ ਪਹਿਲਾਂ ਵੀ ਕਈ ਨੋਟਿਸ ਕੱਢੇ ਆ ਕਿ ਇਹ ਬਿਲਡਿੰਗ ਬੜੀ ਖਾਸ ਹਾਲਤ ਚ ਪਰ ਲੋਕਾਂ ਨੂੰ ਪਾਸ ਸਾਹਮਣੇ ਤੋਂ ਬਾਹਰ ਕਿਉਂ ਨਹੀਂ ਲੋਕ ਸਾਹਮਣੇ ਜਾਨ ਮਾਲ ਪ੍ਰੋਵਾਈਡ ਨਹੀਂ ਕਰਦੇ ਪਏ ਬੈਠੇ ਆ ਵਿੱਚ ਛੱਤਾਂ ਵੀ ਗਿਰ ਗਈਆਂ ਤਾਂ ਵੀ ਵਿੱਚ ਕਈ ਬੈਠੇ ਕੋਈ ਕਿਰਾਏਦਾਰ ਆ ਉਹ ਇਸ ਕਰਕੇ ਨਹੀਂ ਖਾਲੀ ਕਰ ਰਿਹਾ ਵੀ ਕੁਝ ਪੈਸੇ ਮਲਣ ਕੇ ਤਾਂ ਖਾਲੀ ਕਰੀ ਉਹ ਕਿਰਾਏਦਾਰ ਬੈਠਾ ਛੱਤ ਗਿਰੀ ਹੋਈ ਹੈ ਤਾਂ ਨਹੀਂ ਹਲਦੇ ਤੇ ਆਪਣੇ ਲੋਕਾਂ ਨੂੰ ਆਪਣੇ ਪ੍ਰੋਵਾਈ ਨਹੀਂ ਮੈਂ ਕਹੀ ਘਰ ਐਸੇ ਦੇਖਿਆ ਕਿਹੜੇ ਗਿਰੇ ਪਏ ਆ ਪਰ ਫਿਰ ਵੀ ਵਿੱਚ ਬੈਠੇ ਆ ਗੁੱਡੇ ਤੋਂ ਵਦਾ ਐਸਾ ਆ ਕੋਈ ਹਲਾਅ ਨਹੀਂ ਗੁੱਡੇ ਨਾਲੇ ਦੇ ਨਾਲ-ਨਾਲ ਕਰ ਲ ਅਸੀਂ ਕਿ ਸਾਰਾ ਘਮਿਆ ਮੈਂ ਆਪ ਗਿਆ ਮੈਂ ਸੈਂਟਰਲ ਜੀ ਵੀ ਘਮਿਆ ਨਾਰਥ ਜੀ ਵੀ ਘਮਿਆ ਸ਼ੋਗਪੁਰ ਪਰਾਚਰ ਪੱਕੀ ਐਮ ਐਲ ਏ ਨਾਲ ਰਿਹਾ ਮਤਲਬ ਬੱਕਾ ਜੀ ਨਾਲ ਰਿਹਾ ਸਥਿਤੀ ਹੁਣ ਬੜੀ ਠੀਕ ਅੱਗੇ ਨਾਲੋਂ ਪੱਲ ਤਾਂ ਬਹੁਤ ਡਰ ਲੱਗਣ ਲੱਗੇ ਸੀ ਸਚਾਈ ਮੈਂ ਤੁਹਾਨੂੰ ਦੱਸਦਾ ਉਹ ਡਰ ਲੱਗਣ ਲੱਗੇ ਸੀ ਐਵੇਂ ਹੀ ਪੈ ਗਿਆ ਔਰ ਇਸ ਕਰਕੇ ਨੁਕਸਾਨ ਨਾ ਹੋ ਜਵੇ ਪਰ ਪਰਮਾਤਮਾ ਨੇ ਸਾਡੀ ਸੁਣ ਲਈ ਕੱਲ ਪ੍ਰਸ਼ਾਸਨ ਵੀ ਬੜੇ ਵੱਡੇ ਆ ਜੀ ਸਾਡੇ ਸਾਹਿਬ ਪਰਮਾਤਮਾ ਸੁਣ ਲੈ ਇਸ ਕਰਕੇ ਥੋੜਾ ਬਚਾ ਹੋ ਗਿਆ ਤੇ ਹੁਣ ਪਾਣੀ ਕਾਫੀ ਡੋ ਜਿਹੜਾ ਜਿਹੜਾ ਅਲਰਟ ਆ ਬਰਸਾਤ ਦਾ ਬਹੁਤ ਪ੍ਰਸ਼ਾਸਨ ਨੇ ਕੀਤਾ ਹੀ ਹੋਇਆ ਸੀ ਥੋੜਾ ਜਿਹਾ ਆਪਣਾ ਆਪ ਵੀ ਧਿਆਨ ਦਈਏ ਜੀ ਮਦਰੀ ਵੀ ਭਿੱਜੀ ਆ ਰਹੀ ਹੈ ਰਾਖੀ ਇਹ ਜੇ 8 ਗੱਡੀਆਂ ਭੇਜ ਰਹੇ ਆ ਅੱਜ ਸਾਰੇ ਐਮਐਲਏ ਸਾਹਿਬ ਸਾਡੇ ਪੰਜਾਬ ਦੇ ਪ੍ਰਧਾਨ ਅਮਰ ਰੋੜਾ ਜੀ ਚਾਰੇ ਦਾ ਵੀ ਭੇਜ ਰਹੇ ਚਾਰ ਟਰੱਕ ਅਸੀਂ ਜੋ ਅਸੀਂ ਕਰ ਸਕਦੇ ਆ ਉਹ ਸਾਨੂੰ ਕਰਨਾ ਚਾਹੀਦਾ ਮੈਂ ਪਬਲਿਕਲੀ ਵੀ ਕਰਦਾ ਜਿਹੜਾ ਕੋਈ ਦਾਨ ਪਤਨ ਕਰਨਾ ਚਾਵੇ ਉਹ ਕਰੇ ਜਰੂਰ ਕਰੇ ਕਿੱਥੇ ਲੋੜ ਆ ਉਤੇ ਸਮਾਨ ਪਹੁੰਚਾਵੇ ਧੰਨਵਾਦ ਕੋਈ ਗੱਲ ਯਾਦ ਰੱਖੋ ਅੱਜ ਜਿਸ ਤੱਕ ਆਪਾਂ ਨੂੰ ਪਤਾ ਹੈ ਪੰਜਾਬ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ ਹੈ ਕਿਉਂਕਿ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਬਾਰਡਰੀ ਇਲਾਕਿਆਂ ਦੇ ਵਿੱਚ ਅੱਜ ਉਹਨਾਂ ਦੇ ਵਾਸਤੇ ਪਹਿਲਾ 20 ਮੁਗਰੀ ਲੁਧਿਆਣਾ ਸ਼ਹਿਰ ਤੋਂ ਭੇਜੀ ਗਈ ਹੈ ਔਰ ਅੱਜ ਇਥੋਂ ਜਿਹੜਾ ਪਸ਼ੂਆਂ ਵਾਸਤੇ ਚਾਰਾ ਜਾਂ ਇਨਸਾਨਾਂ ਵਾਸਤੇ ਜਿਹੜੀਆਂ ਵੀ ਜ਼ਰੂਰਤ ਦੀਆਂ ਚੀਜ਼ਾਂ ਨੇ ਚਾਹੇ ਉਹ ਰਾਸ਼ਨ ਹੈ ਫਰੂਟ ਹੈ ਸੈਂਟਰੀ ਪੈਡਸ ਨੇ ਮੈਡੀਸਿਨਸ ਹੈ ਪਾਣੀ ਹੈ ਉਹ ਸਾਰਾ ਕੁਝ ਜਿਹੜਾ ਸਮਾਨ ਹੈ ਇਕੱਠਾ ਕਰਕੇ ਰਵਾਨਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਸਾਡੇ ਪੰਜਾਬੀ ਭਾਈ ਭੈਣ ਬਾਰਡਰ ਦੇ ਇਲਾਕਿਆਂ ਦੇ ਉੱਤੇ ਇਹਨਾਂ ਹੜਾ ਕਰਕੇ ਬਹੁਤ ਜ਼ਿਆਦਾ ਪੀੜਿਤ ਹੋ ਰਹੇ ਨੇ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਦਿੱਤੀ ਜਾ ਸਕੀ ਕਿੰਨੇ ਕਨੇਟ ਕਨੇਟ ਟਰੱਕ ਨੇ ਕੋਲ ਨੇ ਅੱਠ ਟਰੱਕ ਨੇ ਜੀ ਜਾ ਰਹੇ ਨੇ ਚਾਰ ਚਾਰੇ ਚਾਰੇ ਦੇ ਪਸ਼ੂਏ ਪਿਛਮਾਂ ਦੇ ਜਾ ਰਹੇ ਪਸ਼ੂਆਂ ਵਾਸਤੇ ਚਾਰੇ ਲਈ ਜਾ ਰਹੇ ਨੇ ਔਰ ਚਾਰ ਟਰੱਕ ਤੇ ਵਿੱਚ ਬਾਕੀ ਰਾਸ਼ਨ ਸਮਗਰੀ ਔਰ ਸਾਰਾ ਸਬਾਨ ਹੈ ਜਿਹੜਾ ਹਾਂਜੀ ਅਮਨ ਅਰੋੜਾ ਜੀ ਔਰ ਨਾਲ ਐਮ ਐਲ ਏ ਸਹਿਬਾਨ ਸੀਨੀਅਰ ਡਿਪਟੀ ਮੇਅਰ ਸਾਹਿਬ ਡਿਪਟੀ ਮੇਅਰ ਸਾਹਿਬ ਵਲੰਟੀਅਰ ਸਾਡੇ ਸਿਮੀ ਪਸ਼ਾਨ ਚੇਅਰਮੈਨ ਸਾਰੇ ਇੱਥੇ ਪਹੁੰਚੇ ਹੈਗੇ ਆ ਔਰ ਮੈਂ ਆਸ ਕਰਦੀ ਆ ਵੀ ਅਜਿਹੇ ਚੰਗੇ ਕਾਰਜਾਂ ਨੂੰ ਅਸੀਂ ਵਧਾਵਾ ਦਿੰਦੇ ਰਵਾਂਗੇ ਔਰ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਕੇ ਜਾਣੇ ਜਾਂਦੇ ਨੇ ਉਹਨਾਂ ਦੀ ਸਹਾਇਤਾ ਲਈ ਅਜ ਆਪਾਂ ਰਲ ਕੇ ਖੜੇ ਹੋ ਸਕੇ। ਜਿਵੇਂ ਬੀਤੇ ਦਿਨਾਂ ਕੋਟੇ ਦੇ ਆਜਾ کافی ਪਾਣੀ ਆ ਗਿਆ ਹੁਣ ਸਿਪਿਟਿ ਹੈ। ਸਥਿਤੀ ਬਹੁਤ ਜ਼ਿਆਦਾ ਕੰਟਰੋਲੇਬਲ ਹੈਗੀ ਹੈ। ਕੱਲ ਪਾਰੀ ਬਾਰਿਸ਼ ਮੀਂਹ ਹੋਣ ਕਰਕੇ ਤੁਸੀਂ ਦੇਖਿਆ ਵੀ ਅਪ ਟਿਲ ਦਾ ਬ੍ਰਿੰਦ ਜੀ ਨੂੰ ਆਪਾਂ ਕਹਿੰਦੇ ਬਿਲਕੁਲ ਕਿਨਾਰਿਆਂ ਤੱਕ ਪਾਣੀ ਆਇਆ ਪਰ ਪਾਣੀ ਬਿਲਕੁਲ ਵੀ ਬਾਹਰ ਨਹੀਂ ਆਇਆ ਔਰ ਅੱਜ ਤੁਸੀਂ ਜਾ ਕੇ ਦੇਖ ਸਕਦੇ ਹੋ ਕੱਲ ਸ਼ਾਮ ਦੀ ਵੈਸੇ ਸਥਿਤੀ ਸੀ ਜਿਹੜਾ ਪੁਲੀਆਂ ਦੇ ਨਾਲ ਲਾ ਕੇ ਪਾਣੀ ਲੰਘ ਰਿਹਾ ਸੀ ਉਹ ਵੀ ਡਿੱਡ ਡੋਦੋ ਕੁੱਟੀਆਂ ਹੋ ਗਿਆ ਸੀ ਔਰ ਅੱਜ ਜਿਹੜੀ ਸਥਿਤੀ ਹੈ ਪੂਰੀ ਦੀ ਪੂਰੀ ਅੰਡਰ ਕੰਟਰੋਲ ਹੈਗੀ ਹੈ ਜੀ ਆ ਮੇਰੀ ਹੱਥ ਜੋੜ ਕੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਹੈ ਜੀ ਇਸ ਔਖੀ ਘੜੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਕੜੀਏ ਜੇਕਰ ਕਿਤੇ ਕੋਈ ਦਿੱਕਤ ਆਂਦੀ ਹੈ ਤਾਂ ਹੈਲਪਲਾਈਨ ਕੰਟਰੋਲ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਉਹਨਾਂ ਤੇ ਵੀ ਜ਼ਰੂਰ ਕਾਲ ਕਰਕੇ ਦੱਸ ਸਕਦੇ ਨੇ ਉਸ ਤੋਂ ਇਲਾਵਾ ਇਸ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਿਏ ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਬਿਜਲੀ ਦੀਆਂ ਤਾਰਾ ਕਰਕੇ ਜਾਂ ਹੋਰ ਕੋਈ ਹੱਬੀ ਨਭੀ ਨਾ ਹੋਵੇ ਉਹਨਾਂ ਨੂੰ ਘਰ ਦੇ ਅੰਦਰ ਰੱਖਿਏ ਔਰ ਆਪ ਵੀ ਅਸੀਂ ਪਾਣੀ ਦੀ ਵਰਤੋਂ ਜਿਹੜੀ ਉਹ ਬਹੁਤ ਲਿਮਟਿਡ ਕਰੀਏ ਜਿੱਥੇ ਜ਼ਰੂਰਤ ਹੋਵੇ ਉੱਥੇ ਹੀ ਕਰੀਏ ਤਾਂ ਕਿ ਅੱਜ ਦੇ ਇਸ ਦੌਰ ਦੇ ਵਿੱਚੋਂ ਆਪਾਂ ਸਾਰੇ ਜਣੇ ਨਾਲ ਮਿਲ ਕੇ ਇੱਕ ਦੂਸਰੇ ਦਾ ਸਾਥ ਦੇ ਕੇ ਨਿਕਲ ਪਈਏ ਧੰਨਵਾਦ ਜੀ